ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤੇ ਅੱਜ ਆਪਾਂ ਸ਼ਾਮ ਨੂੰ ਪਾ ਰਹੇ ਹਾਂ ਜੀ ਬਲੌਗ ਤੇ ਸਵੇਰੇ ਆਊਗੀ ਸੂਟਾਂ ਦੀ ਵੀਡੀਓ ਵਰਕ ਵਾਲਿਆਂ ਦੀ। ਹੁਣ ਮੈਂ ਤਾਂ ਫਿਰ ਇਹੀ ਸੋਚ ਲਿਆ ਵੀ ਆਪਾਂ ਸਵੇਰੇ ਤੇ ਸੂਟ ਨੇ ਜਿਹੜੇ ਉਹ ਪਾ ਲਿਆ ਕਰਾਂਗੇ, ਸ਼ਾਮ ਨੂੰ ਤੇ ਬਲੌਗ ਪਾ ਲਿਆ ਕਰਾਂਗੇ। ਤੁਸੀਂ ਆਰ ਕੇ ਬੁਟੀਕ ਨੂੰ ਤਾਂ ਨਹੀਂ ਸਬਸਕ੍ਰਾਈਬ ਕਰਦੇ। ਚਲੋ ਜੀ, ਆਪਾਂ ਅੱਜ ਮੱਝਾਂ ਨਵਾਉਂਦੇ ਹਾਂ। ਪਿੰਦਰ ਅੱਜ ਖੇਡਣ ਨਹੀਂ ਗਿਆ। ਅਸੀਂ ਨੇ ਵੈਸੇ ਜਿਹੜੀ ਆਪਣੀ ਨਵੀਂ ਕੱਟੀ ਸੀ, ਮੈਂ ਕੱਲ ਨਮਾਤੀ ਸੀ। ਇਹ ਦੇਖੋ, ਹੁਣ ਇਹ ਦੁੱਧ ਵੱਧ ਚੁੰਗਣ ਲੱਗੀ, ਝੱਟ ਲਾਉਂਦੀ ਆ, ਹੌਂਕਣ ਲੱਗੀ। ਪਹਿਲਾਂ ਇਹ ਠੀਕ ਤੀ, ਜਮਾ ਨਹੀਂ ਹੌਂਕਦੀ ਤੀ। ਤੇ ਆਪਣੀ ਮੱਝ ਕੱਲ ਮੈਂ ਨਮਾਤੀ ਸੀ ਗਰਮ ਪਾਣੀ ਨਾਲ, ਤਿੰਨ ਚਾਰ ਦਿਨ ਹੋ ਗਏ ਸੂਈ ਨੂੰ। ਸਾਰੀਆਂ ਹੀ ਨਮਾਉਣ ਵਾਲੀਆਂ ਹੋਈਆਂ ਪਈਆਂ ਨੇ, ਪਤਾ ਨਹੀਂ ਕਿਉਂ ਨਾਲੇ ਅੱਸੂ ਚੜ ਗਿਆ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਆ ਬੈਠੀ ਹੈ ਇਹ ਸਾਡੀ ਭੈਣ ਜੀ, ਕੱਖ ਹੀ ਨਹੀਂ ਖਾਂਦੀ, ਦੁੱਧ ਤੇ ਗਿੱਜੀ ਹੋਈ ਆ। ਹੁਣ ਮੈਂ ਦੁੱਧ ਘਟਾਤਾ ਥੋੜਾ ਜਿਹਾ, ਬੰਨੀ ਨਹੀਂ ਜਾਂਦੀ। ਤੇ ਚਲੋ ਜੀ, ਹੁਣ ਮੈਂ ਪਿੰਦਰ ਨੂੰ ਲਿਆਉਂਦੀ ਹਾਂ ਕੱਢ ਕੇ ਅੰਦਰੋਂ, ਸਾਢੇ ਪੰਜ ਹੋ ਗਏ। ਆ ਦੇਖੋ, ਅਸੀਂ ਨੇ ਅੱਠ ਦਿਨ ਹੋ ਗਏ ਚੁੱਲ੍ਹਾ ਲੈ ਕੇ ਧਰੇ ਨੂੰ, ਇਹਦੇ ਮਿੱਟੀ ਲਾਉਣ ਦਾ ਟਾਈਮ ਨਹੀਂ ਲੱਗਦਾ। ਪੁਰਾਣੇ ਚੁੱਲ੍ਹੇ 'ਚ ਹੀ ਅੱਗ ਚਲਾਈ ਜਾਂਦੇ ਆ ਕੰਮ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆਪਣਾ ਮਾਮਾ ਆਇਆ ਹੋਇਆ। ਦੇਖੋ, ਇਹ ਸਾਰਾ ਦਿਨ ਸੂਟਾਂ 'ਚ ਹੀ ਫਿਰਦਾ ਰਹਿੰਦਾ। ਪਿੰਦਰ ਆ ਜਾ, ਚੱਲ ਖੜਾ ਹੋ। ਹੁਣ ਦਿਨ ਛੋਟੇ ਹੋ ਗਏ, ਉਹ ਟਾਈਮ ਨਹੀਂ ਰਿਹਾ ਵੀ ਸਾਢੇ ਪੰਜ ਸਾਢੇ ਪੰਜ ਤੇ ਖੜਾ ਰਹਿਣਾ। ਚੱਲ ਮਾਂ ਭੱਜ ਆ ਜਾ, ਆ ਜਾ, ਭੱਜ ਕੇ ਭੱਜ ਕੇ। ਇਹ ਜਿਹਾ ਸਮਿਆ ਕੇ ਪਾ ਲਾ ਰੈੱਡ ਰੈੱਡ ਕੁੜਤਾ ਪਜਾਮਾ ਹੈਂ। ਹਾਏ ਹਾਏ, ਥੱਕ ਗਏ ਹੈਂ। ਤੇ ਉਹ ਕਰਦੇ ਲੈ, ਮੈਂ ਤਾਂ ਉੱਧਰ ਕਰਦੀ ਹਾਂ ਕੰਮ, ਤੇ ਇਹਨਾਂ ਨੂੰ ਕਰ ਠੀਕ ਆ। ਅੱਜ ਆਪਾਂ ਬਣਾਵਾਂਗੇ ਕੱਦੂ ਦੀ ਸਬਜ਼ੀ, ਕੱਦੂ ਦੀ ਦਾਲ, ਕੱਦੂ ਦੀ ਸਬਜ਼ੀ। ਅਸੀਂ ਤਾਂ ਸਾਰਿਆਂ ਨੂੰ ਹੀ ਦਾਲ ਸਬਜ਼ੀ ਕਹੀ ਜਾਂਦੇ ਰਹਿੰਦੇ ਹਾਂ। ਤੇ ਰਸੋਈ ਆਪਣੀ, ਭਾਂਡੇ ਭੁੰਡੇ ਸਾਫ਼ ਕਰੇ ਪਏ ਨੇ। ਮੈਂ ਲਾਉਂਦੀ ਹਾਂ ਪਿੰਦਰ ਨੂੰ, ਐਂ ਖਿੱਚਦੇ, ਮੈਂ ਨਹਾ ਕੇ ਆਉਂਦੀ ਹਾਂ ਹੁਣ। ਪਤਾ ਨਹੀਂ ਕਿਉਂ ਨਵੇਂ ਕੱਪੜਿਆਂ 'ਚ ਨਾ ਕਿੰਨੇ ਮਰਜ਼ੀ ਉਹ ਹੋਣ, ਗਰਮੀ ਆਉਂਦੀ ਰਹਿੰਦੀ ਆ। ਘਰੇ ਵਾਲੇ ਰਿਲੈਕਸ ਵਾਲੇ ਸੂਟ ਪਾਉਣੇ ਚਾਹੀਦੇ, ਪਾ ਕੇ ਆਰਾਮ ਆਉਂਦਾ। ਆ ਜਾ ਭੱਜਿਆ, ਖੋਲ ਪਿੰਦਰ, ਅੱਜ ਦਾ ਨਵਾ ਦੇ, ਅੱਜ ਤਾਂ ਤੂੰ ਘਰੇ ਆ। ਆਪਣਾ ਮਨੀ ਪਲਾਂਟ ਫੇਰ ਸੁੱਕ ਗਿਆ ਜੀ, ਸਾਡਾ ਬੋਤਲ ਵਾਲਾ ਮਨੀ ਪਲਾਂਟ ਨਹੀਂ ਚੱਲਦਾ। ਮੈਂ ਤਾਂ ਪੱਟ ਕੇ ਇਸੇ 'ਚ ਹੀ ਲਾਤਾ, ਇਹ ਵਧੀਆ ਚੱਲ ਰਿਹਾ ਗਮਲੇ ਵਾਲਾ। ਤੇ ਹੁਣ ਹਜੇ ਅਸੀਂ ਨੇ ਬੂਟੇ ਲਾਉਣੇ ਨੇ ਫੁੱਲਾਂ ਵਾਲੇ, ਉਹਨਾਂ ਦਾ ਟਾਈਮ ਨਹੀਂ ਲੱਗਦਾ ਹੈ। ਸਮਝ ਨਹੀਂ ਆਈ। ਗਮਲੇ ਹੋਰ ਤਾਂ ਹੀ ਤਾਂ ਖੜੇ ਆ ਵੀ ਜੇ ਗਮਲੇ ਆ ਜਾਣ ਫੇਰ ਹੀ ਲਾਵਾਂਗੇ।
ਇਹ ਓਹੇ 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 ਉਹ ਕਰਦੇ ਤੂੰ ਵੀ। ਦੇਖੋ ਜੀ, ਹੁਣ ਆਪਣੀ ਮੱਝ ਦਾ ਅੰਨ ਜਲ ਕਿੱਥੇ ਦਾ। ਵੈਸੇ ਤਾਂ ਅਸੀਂ ਵਿਕਾਊ ਕਰੀ ਹੋਈ ਆ, ਅਸੀਂ ਫਿਰ ਕਦੇ ਕਦੇ ਮਨ ਬਦਲ ਦਿੰਦੇ ਹਾਂ। ਦੇਖੋ ਆਪਣੀ ਬੇਲ ਫੁੱਲਾਂ ਵਾਲੀ ਆ, ਸਾਡੇ ਬੂਟੇ ਬੂਟੀ ਅੱਜ ਫੁੱਲ ਘੱਟ ਕੱਢੇ ਨੇ, ਅੱਗੇ ਵਧੀਆ ਕੱਢ ਲੈਂਦੀ। ਪਾਣੀ ਪਾਉਣ ਵਾਲਾ ਇਹ 'ਚ। ਆ ਸਾਡਾ ਸੈਫੀ ਬਾਹਰ 'ਚ ਬੈਠਾ ਪਹਿਰੇਦਾਰ ਬਣਿਆ। ਇਹ ਸਰਦਾਰ ਜੀ ਆਉਣ ਵਾਲੇ ਨੇ, ਉਹਨਾਂ ਦੀ ਵੇਟ ਕਰ ਰਹੇ ਆ। ਦੇਖੋ, ਸਰਦਾਰ ਜੀ ਨੇ ਸਾਡਾ ਬੂਟਾ ਸੁਕਾਤਾ ਸਪਰੇਅ ਕਰਕੇ ਕੱਖਾਂ ਵਾਲੀ। ਇੱਧਰ ਲਾਏ ਹੋਏ ਨੇ, ਉਹ ਦਿਖਾਇਆ ਸਾਡੇ ਸਾਰੇ ਲਾਏ ਹੋਏ ਤੇ ਇਹ ਸੋਹਣੇ ਲੱਗਦੇ ਤੇ ਫੁੱਲ ਨਿਕਲਦੇ ਤੇ ਬਹੁਤ ਜ਼ਿਆਦੇ। ਭਾਈ ਆਹ ਪਾਣੀ ਡੋਲ ਦੇ ਟੱਬ ਵਾਲਾ, ਹੋਰ ਪਾ ਲੈ। ਲੈ ਮੈਂ ਹੁਣ ਤੂੰ ਮੱਝਾਂ ਨਵਾ, ਮੈਂ ਆਪ ਨਹਾ ਲਾਂ, ਫਿਰ ਆਪਾਂ ਧਾਰ ਧੂਰਾ ਕੱਢਾਂਗੇ। ਸੁੱਖ ਨਾਲ ਦੋ ਮੱਝਾਂ ਦੀਆਂ ਧਾਰ। ਤੇ ਆਪਣੀ ਮੱਝ ਹੈਗੀ ਹੈ ਜੀ ਵਿਕਾਊ, ਪਰ ਬਾਹਲਾ ਹਨਾ ਅਸੀਂ ਜ਼ਿਆਦਾ ਖਿੱਝ ਜਾਂਦੇ ਹਾਂ, ਫਿਰ ਕੇਰਾਂ ਦਾ ਸਰਦਾਰ ਜੀ ਤੜਕੇ ਜਵਾਬ ਦੇ ਗਏ ਤੇ ਕਹਿੰਦੇ ਅਸੀਂ ਵੇਚਦੇ ਨਹੀਂ ਹੈਗੇ। ਪਤਾ ਕੀ ਆ, ਵਾਰ-ਵਾਰ ਸਾਨੂੰ ਇਹ ਤਕਲੀਫ ਔਖਾ ਲੱਗਦਾ, ਬਿੰਦੇ ਬਿੰਦੇ ਖੋਲ ਕੇ ਦਿਖਾਓ ਜੀ, ਐਂ ਕਰੋ ਜੀ, ਕੰਮ ਦਾ ਹਨਾ ਇਕੱਲੇ ਇਕੱਲੇ ਕੰਮ ਵਾਲੇ ਹੈਗੇ ਆ। ਤੇ ਬਾਕੀ ਚਲੋ ਜਿੱਥੇ ਦਾ ਇਹਦਾ ਅੰਨ ਜਲ ਹੋਇਆ, ਜੇ ਉਰੇ ਰਹਿਣਾ ਹੋਇਆ ਨੇ ਹਜੇ ਉਰੇ ਵੀ ਰਹਿ ਸਕਦੀ ਹੈ, ਕੋਈ ਚੱਕਰ ਨਹੀਂ, ਰੱਖ ਲਾਂਗੇ ਫਿਰ। ਤੇ ਐਵੇਂ ਤਾਂ ਹਨਾ ਛਿੱਟੀਆਂ ਨਹੀਂ ਜਾਂਦੀਆਂ, ਜਦੋਂ ਆਪ ਲੈਣੀ ਪੈਂਦੀ ਹੈ ਉਦੋਂ ਪਤਾ ਲੱਗਦਾ। ਹੁਣ ਤਾਂ ਆਪਾਂ ਨੂੰ ਵੇਚਣ ਵੇਲੇ ਤਾਂ ਕਹਿੰਦੇ ਨੇ ਇੰਨੇ ਪੈਸੇ, ਇੰਨੇ ਪੈਸੇ, ਜਦੋਂ ਆਪ ਲੈਣੀਆਂ ਨੇ ਜਮਾਂ ਮੌਲੀਆਂ ਡੋਲੀਆਂ ਜਾਂਦੀਆਂ ਨੇ, ਇੰਨੇ ਪੈਸੇ ਮੰਗ ਲੈਂਦੇ ਨੇ ਆਪਾਂ ਤੋਂ। ਤੇ ਗਰਮੀ ਬਹੁਤ ਹੋਈ ਪਈ ਹੈ, ਕਿੰਨੇ ਦਿਨ ਹੋ ਗਏ ਸੰਗਰਾਂਦ ਲੱਗੀ ਨੂੰ, ਐਤਕੀ ਤਾਂ ਠੰਡ ਹੋਣ ਦਾ ਨਾਂ ਹੀ ਨਹੀਂ ਲੈਂਦਾ ਰੱਬ, ਮੌਸਮ ਵੀ ਨਹੀਂ ਠੰਡ ਹੋਣ ਦਾ ਨਾਂ ਲੈਂਦਾ, ਰੱਬ ਵੀ ਨਹੀਂ ਕਰਦਾ ਠੰਡ, ਜਾਂ ਫਿਰ ਜਮੀ ਮੀਂਹ ਹੀ ਪਾਉਣ ਲੱਗ ਜੂ, ਜਿਵੇਂ ਭਾਦੋਂ 'ਚ ਇੱਕ ਮਹੀਨਾ ਮੀਂਹ ਪਈ ਗਿਆ। ਕੱਲ੍ਹ ਵੀ ਗਰਮੀ ਜੀ ਆ ਗਈ ਮੈਨੂੰ, ਕੱਲ੍ਹ ਮੈਂ ਮੱਝ ਨਵਾ ਕੇ ਨਾ ਸਿਰ ਨਹਾ ਲਈ ਠੰਡੇ ਪਾਣੀ ਨਾਲ ਤੇ ਕੂਲਰ ਮੂਹਰੇ ਬਹਿ ਗਈ, ਮੈਨੂੰ ਖੰਘ ਜ਼ੁਕਾਮ ਬੁਰਾ ਹਾਲ ਹੋਇਆ ਪਿਆ। ਹੁਣ ਵੀ ਮੈਂ ਦਵਾਈ ਲੈ ਕੇ ਤਕੜੀਆਂ ਤਕੜੀਆਂ ਦੋ ਖੁਰਾਕਾਂ, ਫਿਰ ਮਾੜਾ ਜਿਹਾ ਇੰਨਾ ਕੁ ਬੋਲਣ ਜੋਗੀ ਹੋਇਆ। ਅੱਜ ਮੈਥੋਂ ਲਾਈਵ 'ਤੇ ਵੀ ਕੋਈ ਜ਼ਿਆਦਾ ਐਡਾ ਵਧੀਆ ਰਿਸਪੌਂਸ ਲੈ ਦਿੱਤਾ ਹੀ ਨਹੀਂ ਗਿਆ, ਬਸ ਮਾੜਾ ਮੋਟਾ ਜਿਹਾ ਟਾਈਮ ਟਪਾਰਾ ਜੀ ਕਰਿਆ। ਜਿਹੜੀਆਂ ਮੇਰੀਆਂ ਭੈਣਾਂ ਵੇਟ ਕਰਦੀਆਂ ਨੇ, ਚਲੋ ਉਹਨਾਂ ਨੂੰ ਐਂ ਹੋ ਗਿਆ ਵੀ ਲਾਈਵ ਹੋ ਗਏ ਇਹ। ਤੇ ਚਲੋ ਜੀ, ਹੁਣ ਮੈਂ ਪਿੰਦਰ ਫੇਰ ਬਹਿ ਗਿਆ, ਕੀ ਕਰੀਏ ਜਵਾਕ ਲੱਗ ਜਿਆ ਕਰੋ ਕੰਮ, ਕੰਮ ਕਰਕੇ ਰੋਟੀ ਮਿਲਣੀ ਆ ਭਰਾਵਾ। ਕੁੜੀ ਦੇਖ ਲਾ ਕਿਹੜੇ ਟਾਈਮ ਉਹਨੂੰ ਦੋ ਤਿੰਨ ਦਿਨ ਹੋ ਗਏ, ਇਹੋ ਜਿਹੇ ਵੇਲੇ ਸੌਂ ਜਾਂਦੀ ਹੈ। ਹੋ ਕਿਹੜੀ ਚੁੰਗਣ ਲੱਗ ਰਹੀ ਹੈ? ਇਹ ਤਾਂ ਐਂ ਹੱਲੀਆਂ ਪਈਆਂ ਨੇ। ਇਹ ਤਾਂ ਲੈ ਵੱਡੀ ਮੈਂ ਸੂ ਲਵੇ ਨੀ ਲੱਗਣ ਦਿੰਦੀ, ਜਦੋਂ ਦੂਜੀ ਦੀ ਕੱਟੀ ਛੱਡ ਦਿੰਦੇ ਖੜੀ ਹੁੰਦੀ ਹੈ, ਕੋਈ ਪਤਾ ਨਹੀਂ ਲੱਗਦਾ ਉਹਨੂੰ, ਉਹ ਐਂ ਚੁੰਗ ਜਾਂਦੀ ਆਰਾਮ ਨਾਲ, ਉਹਨੂੰ ਐਂ ਹੁੰਦਾ ਮੇਰੀ ਕੱਟੀ ਲੱਗੀ ਪਈ ਹੈ। ਚੱਲ ਚੱਲ ਕਰਾਂ ਨਿਬੇੜ ਕੰਮ ਇਹਨਾਂ ਦਾ। ਇੱਕ ਆ ਮੈਂ ਮੈਂ ਨਮਾ ਤਾਂ ਦਿਆ ਕਰਾਂ, ਮੈਨੂੰ ਇਹਨਾਂ ਦਾ ਹੋਰ ਟਾਈਮ ਨਹੀਂ ਲੱਗਦਾ, ਮੈਨੂੰ ਇਹ ਰੱਸੀਆਂ ਤੇ ਟਾਈਮ ਲੱਗਦਾ। ਨਾ ਮੈਥੋਂ ਲੱਤ ਢੂਹੀ ਦੁਖਦੀ ਨਾਲ ਇੰਨਾ ਬੈਠੇ ਬੁੱਠੇ ਜਿਹਾ ਜਾਂਦਾ, ਫਿਰ ਮੈਂ ਤਾਂ ਐਂ ਜੀ ਖਿੱਚ ਜਾਂਦਾ।
ਚਲ ਨਵਾ ਦੇ ਇਹਨਾਂ ਨੂੰ ਫਿਰ। ਕਾਹਦੀ ਖੋਲ ਦੇਗਾ?
ਵਾਈਫਾਈ
ਹਾਂ, ਤੇਰੇ ਵੈਸੇ ਨਹੀਂ ਲੱਗਿਆ ਵਾਈਫਾਈ। ਚੱਲ ਖੱਟੀ ਛੱਡ ਖੱਟੀਏ। ਕਿਵੇਂ ਲੰਮੀਆਂ ਤਾਣੀ ਪਈ ਐ, ਛੱਡੀ ਇਹਨੂੰ, ਲਾ ਮੈਂ ਇਸ ਥੱਲੇ। ਚੱਲ ਤੈਨੂੰ ਧਾਰ ਕੱਢਣ ਸਿਖਾਈਏ। ਆਉਂਦੀ ਐ?
ਦੇ ਮੈਂ ਮੈਂ
ਕਿੱਦੇ ਚੰਗਾਈ ਦੀ?
ਵਾਈ
ਅੱਛਾ, ਉਹ ਤਾਂ ਚੰਗਾਈ ਤੀ, ਚੋਣੀ ਤਾਂ ਨਹੀਂ ਆਉਂਦੀ।
ਲਵੇ
ਖੜੀ ਕਰ ਲੈ ਪਹਿਲਾਂ ਨੂੰ।
ਲਗਾ
ਇੱਕ ਤਾਂ ਡਰਦੇ ਵਾਲੇ ਨੇ,
ਆ ਸ਼ਟ ਅਪ।
ਪਰ ਰੱਸਾ ਕੱਢਦੇ ਉਹਨਾਂ ਰੱਸਾ ਕੱਢਦੇ ਹੁੰਦਾ ਢਿੱਲਾ ਹੋ ਗਿਆ, ਉਰਾਂ ਆ ਗਿਆ। ਆਦੇ ਹੁਣ ਦੋ ਦਿਨ ਆਪਦੀ ਮਰਜ਼ੀ ਨਾਲ ਦੁੱਧ ਚੁੰਗ ਗਈ, ਹੁਣ ਹੌਂਕੀ ਜਾਂਦੀ ਹੈ, ਜ਼ਿਆਦਾ ਚੁੰਗ ਗਈ। ਮੈਨੂੰ ਤਾਂ ਐਂ ਲੱਗਦਾ ਨੇ ਅੱਜ ਵੀ ਚੁੰਗਿਆ ਹੋਊ, ਜਿਹੜਾ ਉੱਠਦੀ ਨਹੀਂ ਹੈਗੀ। ਮੈਂ ਐ ਨਹੀਂ ਉੱਠਦੀ ਏ ਬਾਜਾ ਮਗਰੋਂ ਢੂਹੀ ਤੇ ਹੱਥ ਮਾਰੇ ਦੇ।
ਉਹਦੇ ਤਾਂ ਉੱਠ ਗਈ
ਐ ਨਹੀਂ ਉਹਦੇ ਤਾਂ ਭੁੱਖੀ ਦੀ ਫਿਰ ਢੂਹੀ ਤੇ। ਹਾਂ ਚੱਲ ਚੱਲ ਆ ਦੇ, ਐਂ ਕਹੇ ਤਾਂ ਉੱਠਦੀ ਹੁੰਦੀ ਐ।
ਉਹ ਬੱਚੀ ਦੀ ਕੁਛ ਟਾਈਮ
ਸਿਖਾਇਆ ਕਰੋ ਬੱਚਿਆਂ ਨੂੰ ਵੀ ਕਿਵੇਂ ਉਹ ਹੁੰਦੇ ਹੁੰਦੇ ਨੇ। ਨਾ ਚੁੰਗਿਆ ਨਹੀਂ ਹੈਗਾ, ਢਿੱਡ ਨਾਲ ਲੱਗਿਆ ਪਿਆ, ਹੁਣ ਲੱਗੂਗਾ ਪਤਾ ਇਹਨੂੰ। ਲੱਗ ਗਿਆ ਲੱਗ ਗਿਆ ਲੱਗ ਗਿਆ ਲੱਗ ਗਿਆ ਬਈ, ਬਸ ਹੁੰਦਾ ਇਹ ਆਪ ਹੀ ਹੁਣ ਆਪ ਹੀ ਫੜ ਲੂ ਹੁੰਦਾ ਇਹ।
ਔਰ ਆਮ ਸਾਡਾ ਅੱਗੇ ਵਾਲੇ ਕੇ ਪਿੱਛੇ ਵਾਲੇ ਨਹੀਂ ਫੜ ਰਹੀ, ਅੱਗੇ ਵਾਲੇ ਪਿੱਛੇ, ਉਹ ਅੱਗੇ ਵਾਲੇ ਕੇ ਪਿੱਛੇ
ਆਊਗੀ ਪਹੁੰਚੂਗੀ, ਪਰਾਂ ਹੋ ਜਾ ਤੂੰ। ਕੋਈ ਨਾ ਆਪੇ ਫੜ ਲੂ, ਜਿਹੜੇ ਫਿਰਦੀ ਚੁੰਗਦੀ ਹੈ ਚੁੰਗ ਲੈਂਦੇ, ਆਪਾਂ ਕਿਹੜਾ ਰੜਕਣਾ ਵਜਾਉਣਾ, ਇਸੇ ਦਾ ਹੀ ਆ ਹੁਣ।
ਉਹ ਪਰੇ ਨਹੀਂ ਆ ਰਿਹਾ।
ਜਿੰਨੀ ਇਹਦੀ ਹਿੰਮਤ ਆ ਇਹਨੂੰ ਚੁੰਗ ਲੈਂਦੇ।
ਉਹ ਹੱਥ ਤੋਂ ਦੰਦੀ ਵੱਢ ਗਈ ਸੀ ਓਏ ਤੂੰ
ਦੰਦੀ ਵੱਢ ਗਈ।
ਤਾਂ ਵਾਸਤੇ ਕੋਈ ਹੁਣ ਅੰਦਰ ਫਿਰ
ਅੱਛਾ ਹਜੇ ਇਹਨੂੰ ਪਤਾ ਵੀ ਲਾਹਿਆ ਨਹੀਂ, ਲਾਹਿਆ ਨਹੀਂ ਹੋਇਆ। ਜਦੋਂ ਦੁੱਧ ਆਉਣ ਲੱਗ ਗਿਆ ਫੇਰ ਨਹੀਂ ਛੱਡਦੀ। ਬਹੁਤ ਹੁਸ਼ਿਆਰ ਹੈ ਇਹ।
ਦੇਖ ਸਾਰਿਆਂ ਦੇ ਆ ਰਹੀ ਵਾਰੀ ਵਾਰੀ।
ਜਿਹੜੇ ਤੋਂ ਦੁੱਧ ਆਊਗਾ ਫਿਰ ਉਹਨੂੰ ਫੜੀ ਰੱਖੂ ਬਸ। ਬੰਦਾ ਜ਼ੁਕਾਮ ਲਾ ਕੇ ਤੁਸੀਂ ਨੇ ਨਾ ਜਮਾ ਮੇਰਾ ਵੀ ਨਾਸ ਮਾਰਤਾ। ਹੋਰ ਆਪ ਤਾਂ ਵਿਹਲੇ ਪਏ ਰਹਿੰਦੇ ਤੇ ਨਾ ਹੁਣ ਮੈਂ ਕੰਮ ਛੱਡ ਕੇ ਪੈ ਸਕਦੀ ਹਾਂ। ਉਹ ਕੁੜੀ ਦਾ ਦੇਖ ਲਾ ਸੌਣ ਦਾ ਟਾਈਮ, ਦਸ ਵਜੇ ਆਪਾਂ ਸੌਵਾਂਗੇ, ਉਹ ਉੱਠੂਗੀ।
ਆ
ਦੰਦੀ ਵੱਢ ਲਈ। ਚੱਲ ਬਸ ਸੁੱਟ ਤਾਂ ਪੈਂਦੀ ਹੀ। ਲੈ ਲੈ ਕੱਟੀ ਤਾਂ ਰੱਜ ਗਈ, ਚੁੰਗ ਲੈਂਦੀ ਚੱਜ ਨਾਲ। ਹੋਰ ਆ ਜਾ ਬਈ,
ਹਲੇ ਵੀ ਹਫਤੇ
ਇਹ ਦੁੱਧ ਲੂਹਾ। ਚੱਲ ਬਾਲਟੀ ਤੇ ਲਿਆ ਚੱਕ ਕੇ, ਚੋਵੇਂਗਾ ਕਿਵੇਂ?
ਫੈਨ ਫੈਨ ਨਾਮ
ਹੱਥਾਂ ਹੱਥਾਂ ਤੇ ਪਾਵੇਂਗਾ ਦੁੱਧ? ਹੂੰ ਖੜ ਜਾ, ਖੜ ਜਾ, ਉਰੇ ਖੜ। ਇਹ ਮਾਰਨਗੀਆਂ ਤੇਰੇ ਟੱਕਰ।
ਹੋਇਆ
ਵਾਹਿਗੁਰੂ। ਪਿੰਦਰ ਕਣੀ ਮੈਂ ਝਾਕੀ ਜਾਂਦੀ ਆ ਵੀ ਇਹ ਕਿਉਂ ਹੈ।
ਠੀਕ ਹੈ ਜੀ। ਓਏ ਬਾਲਟੀ ਤੇ ਉਤਾਰ ਲੈ
ਸਮਾਰ ਕੇ ਧੋ ਪਾਣੀ ਨਾਲ। ਹਾਂ
ਜਿੰਨਾ ਚਿਰ ਚਿਪ ਨਹੀਂ ਆਈ, ਇਹਦਾ ਮਤਲਬ ਧਾਰ ਨਹੀਂ ਆਈ, ਜਿੰਨਾ ਚਿਰ ਚਿਪ ਚਿਪ ਨਹੀਂ ਆਈ।
ਹੈ ਹਾਂ, ਚੰਗੀ ਤਰ੍ਹਾਂ ਹਾਂ ਧੋ ਲੈ।
ਤੂੰ ਇੱਧਰ ਬਾਗੀ, ਇੱਧਰ ਮੁੜ ਖੜ ਜਾ, ਮੁੜ ਮੁੜ ਛੋੜ ਦੇ। ਚਲ ਉਧਰ ਪਾਣੀ ਦੀ ਚੂਲੀ ਭਰ ਕੇ ਮਾਰ ਗਿਆ ਥਾਣਾ ਤੇ, ਐ ਉਹ ਮਾਰੀ ਜਾਂਦਾ ਛੋਲੇ ਜੇ।
ਐਂ ਮਾਰ ਰਿਹਾ, ਐਂ ਮਾਰ ਰਿਹਾ ਫਿਰ।
ਹਾਂ ਹਾਂ, ਸਮਾਰ ਕੇ ਉੱਤੇ ਗਏ।
ਹਾਂ,
ਚੱਲ
ਹਾਂ, ਤਾਂ ਲੱਡੂ ਨੇ ਅੱਡੀ
ਵੱਡੇ ਵੱਡੇ ਥਾਣ ਚੋਲਾ ਦੇ। ਹਾਂ ਚੱਲ ਲਾ ਜਰ,
ਐ ਤਾਂ ਮੇਰੀ ਪੁਰਾਣੀ ਪ੍ਰੈਕਟਿਸ ਹੈਗੀ ਆ।
ਅੱਡੀਆਂ ਦੇ ਭਾਰ ਨਾਲ ਛੇਤੀ ਜ਼ੋਰ ਲਾਇਆ ਹੋ ਪੈ ਜਾਂਦਾ।
ਅੱਡੀਆਂ ਤੇ ਕਿਵੇਂ
ਜੇ ਅੱਡੀਆਂ ਤੇ ਜਿਵੇਂ ਤੂੰ ਬੈਠਾ ਹੋਣਾ, ਨਾਲ ਤੇਰਾ ਕੱਦ ਵਧੂਗਾ। ਕੱਦ ਤਾਂ ਅਜੇ ਛੋਟਾ ਹੀ ਹੈ। ਚੱਲ ਚੱਲ ਚੱਲ, ਲੱਗ ਗਿਆ ਲੱਗ ਗਿਆ ਲੱਗ ਗਿਆ। ਹੁਣ ਇੰਨਾ ਕੀ ਦੁੱਧ ਭਰ ਲੈ ਚੋਂ ਕੱਢ ਲਾ, ਫਿਰ ਪੋਲੇ ਹੋ ਜਾਣਗੇ, ਫਿਰ ਦੋਨਾਂ ਨਾਲ ਚੋਈ ਜਾਓ।
ਆ ਨਹੀਂ ਨੇ ਸਮਾਰ ਕੇ ਦਊ, ਆ ਨਹੀਂ ਸਮਾਰ ਕੇ ਦਊਗਾ।
ਹੈਂ ਇਹ ਫਿਰ ਇੰਨਾ ਤਾਂ ਵਿਚਾਰੇ ਦਾ ਬਿੱਤ ਥੋੜਾ ਨਾ ਹਜੇ। ਇਹ ਤਾਂ ਫਿਰ ਰਾਤ ਨੂੰ ਝੱਟ ਲਾ ਲੈਂਦੀ ਹੈ ਵਿੱਚ ਦੀ, ਜਦੋਂ ਜੀ ਕਰਦਾ ਉਦੋਂ ਉੱਠ ਖੜਦੀ ਹੈ। ਹੁਣ ਇਹਨੇ ਤਾਂ ਹੀ ਥੋੜਾ ਚੁੰਗਿਆ, ਮੈਨੂੰ ਐਂ ਲੱਗਦਾ ਵੀ ਇਹ ਜਦੋਂ ਉਧਰੋਂ ਖੋਲ ਕੇ ਲੈਂਦੀ ਨੇ ਉਦੋਂ ਚੁੰਗ ਲਿਆ ਇਹਨੇ। ਚੱਲ ਚੱਲ ਚੱਲ। ਹਾਂ
ਆ ਖਰਾ ਵੀ ਤੇਰੀ
ਉਹ ਫਿਰ ਇੱਕ ਨਾਲ ਹਜੇ ਜ਼ਿਆਦੇ ਹੋ ਨਾ। ਚਲੋ ਜੀ, ਪਿੰਦਰ ਨੇ ਧਾਰ ਕੱਢਤੀ ਹੌਲੀ ਹੌਲੀ, ਇਹਨੂੰ ਧਾਰ ਸਿਖਾਉਂਦੇ ਆਪਾਂ। ਹਾਏ ਹਾਏ, ਲੈ ਇਹਨੂੰ ਇੱਧਰ ਖੋਲ ਲਿਆ। ਇਹਦੀ ਵੀ ਕੱਟੀ ਛੱਡ ਕੇ ਦੇਖ ਪਿੰਦਰ, ਤੇਰੇ ਨਾਲ ਤਾਂ ਇਹਦੀ ਆੜੀ ਹੈ, ਖੜ ਜਾਂਦੀ ਹੈ।
ਇੱਧਰ
ਇਹਨੂੰ ਕਿਵੇਂ ਟਪਾਏਗਾ ਹੁਣ? ਉਧਰ ਦੀ ਲੰਘ ਜਾਂਦੇ। ਗਈ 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 ਬਸ। ਚੱਲ ਆ ਮੈਂ ਇਸ ਇੱਧਰ ਤੱਕ ਆਹ ਕਰ ਦੇ। ਉਹ ਜਿਹੜੇ ਲਿਆਂਦੇ ਦੀ ਖੇਤ, ਉਹ ਲਾ ਤੇ ਬੂਟੇ ਜੇ। ਚੱਲ ਬਸ ਇੱਥੇ ਬੰਨ ਦੇ, ਆਪੇ ਬਹਿ ਜੂਗੀ ਇਹ। ਲੈ ਇਹਦੀ ਕੱਟੀ ਛੱਡ ਕੇ ਦੇਖ ਹੁਣ ਸ਼ਿਕਾਰਨ ਦੀ।
ਆ ਕੋਈ ਵੀ ਦਿੱਤਾ ਕਿਵੇਂ ਮਾਰਨਗੀਆਂ।
ਖੜ ਜਾ ਖੜ ਜਾ, ਹੱਥ ਨਾ ਦੇ ਦੇ। ਚੱਲ ਹੂੰ ਹੂੰ ਖੜ ਜਾ ਤੂੰ, ਹੱਥ ਨਾ ਲਾ, ਹੱਥ ਨਾ ਲਾ, ਹੱਥ ਨਾ ਲਾ, ਹੱਥ ਨਾ ਲਾ। ਛੱਡ ਦੇ ਛੱਡ ਦੇ, ਖੜੂਗੀ ਖੜੂਗੀ ਬਸ। ਇਹ ਜਦੋਂ ਐ ਲੱਤ ਕਰਨ ਲੱਗ ਜੇ ਫਿਰ ਤਾਂ ਖੜ ਜਾਂਦੀ ਹੁੰਦੀ ਹੈ।
ਉਹਦੇ ਨਾਲ ਰਾਤੀ ਫੜ ਲਈ ਦੀ
ਆਹ ਦੇਖ, ਮੈਂ ਤੈਨੂੰ ਕਿਹਾ ਸੀ ਉਹਦੇ ਉਹਨਾਂ ਨੂੰ ਆਟਾ ਪਾ ਦੇ, ਉਹ ਖੜ ਜਾਣਗੀਆਂ। ਉਹ ਐ ਹੁਣ ਨਾ ਪਾਈ ਬਸ, ਹੁਣ ਤਾਂ ਫਿਰ ਇਹ ਗੇੜਾ ਦੇ ਜੂਗੀ।
ਦੁੱਧ ਬਾਹਰ ਨਹੀਂ ਜਾਵਾਂਗੇ।
ਉਹ ਤਾਂ ਲਈਏ ਤੂੰ ਤਾਂ ਐ ਕਰਦਾ ਜਿਵੇਂ ਮਿੰਟਾਂ ਵਿੱਚ ਹੀ ਕਰ ਜਾਂਦੀ ਆ।
ਉਹ ਕਿਹੜਾ ਘਰੇ ਹੋਊਗਾ?
ਆ ਜਾ ਨਿਸਣੀ ਜੀ, ਮੈਂ ਦੁੱਧ ਘੱਟ ਛੱਡਿਆ ਕਰੂੰਗੀ। ਦੂਜੀ ਨਾਲ ਪਾਨੇ ਲਈਆਂ ਹੋਈਆਂ ਨੇ। ਆ ਆ ਚਾਰ ਚੂਰ ਜੇ ਦੇਖ ਲੈ, ਇਹਨੇ ਮੈਂ ਧਾਰ ਕੱਢਦੀ ਆ। ਗਾਹਾਂ ਕਿੱਧਰ ਜਾਏਂਗੀ? ਇਹਨਾਂ ਦੇ ਮੱਛਰ ਲੜਨੋਂ ਨਹੀਂ ਹਟਿਆ, ਸਿਆਲ ਚੜ ਗਿਆ।
ਫੈਵੀਕੋਲ ਨਾਲ ਪਾਈ ਰਾਤ ਨੂੰ ਸੁੱਸੇ ਚੜ ਦਿੱਤੇ।
ਚੱਲ ਇਹਨੂੰ ਕੱਟ ਕੇ ਉਹ ਦੂਜੀ ਬਣਾਈ। ਚਲੋ ਜੀ, ਆਪਾਂ ਨੇ ਕੱਦੂ ਦੀ ਬਣਾਉਣੀ ਹੈ ਦਾਲ। ਛੋਟਾ ਜਿਹਾ ਕੱਦੂ ਹੀ ਹੈ, ਮੈਂ ਮਸਾਲਾ ਨਾ ਭੁੰਨ ਕੇ ਪਾ ਲੂੰਗੀ, ਕੁੱਟ ਕੇ ਪਾਉਣ ਨੂੰ ਇੰਨੀ ਜ਼ਿਆਦਾ ਨਹੀਂ ਹੈਗੀ। ਬਸ ਇਹ ਆਪਾਂ ਨੂੰ ਹੁਣ ਹੁਣ ਹੀ ਸਰੂਗਾ। ਛੋਟਾ ਜਿਹਾ ਕੱਦੂ ਹੈ, ਹੁਣ ਸਬਜ਼ੀਆਂ ਦੀ ਬਹੁਤ ਸ਼ਾਰਟ ਪਿਆ ਪਿਆ ਹੈਗਾ। ਚਲੋ ਜੀ, ਮੈਂ ਦਾਲ ਧਰਤੀ, ਹੁਣ ਆਪਾਂ ਆਟਾ ਉਟਾ ਗੁੰਨਿਆ, ਰੋਟੀ ਬਣਾਉਣਾ। ਤੁਸੀਂ ਕਰੋ ਬਲੌਗ ਨਾਲ ਇੰਜੋਏ। ਮਿਲਦੇ ਆ ਕੱਲ੍ਹ ਨੂੰ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।